ਮੈਂ ਰਜਨੀ ਐਮ ਸੀ ਬਾਡ ਨੰਬਰ 13 ਦੀ ਆ ਮਾਛਾੜਾ ਰੋਡ ਟੱਕ ਜੁਨੀਅਨ ਤੋਂ ਰਹਿੰਦੇ ਆ ਸੀ ਮੇਰੇ ਇਹ ਜਿਹੜਾ ਐਕਸੀਡੈਂਟ ਇਹ ਮੇਰੇ ਮੁਹੱਲੇ ਦੇ ਮੁੰਡਾ ਜਿਹੜਾ ਹੈਗਾ ਆ ਸਣੀ ਉਹਦੇ ਪਾਪਾ ਦਾ ਨਾਮ ਹੈਗਾ ਦੀਪਕ ਜੀ ਉਹਨਾਂ ਦਾ ਕਹਿੰਦੇ ਕਿ ਜਿਵੇਂ ਕਹਿ ਰਹੇ ਨੇ ਕਿ ਮੋਟਰਸਾਈਕਲ ਬਹੁਤ ਤੇਜ਼ ਸੀਗਾ ਉਹਦੇ ਕਰਕੇ ਐਕਸੀਡੈਂਟ ਹੋ ਗਿਆ ਇਹਨਾਂ ਦਾ ਮੂਟ ਸਨੀਆ ਮੁੰਡਾ ਤੇ ਕਿੰਨੀ ਉਮਰ ਹੈਗੀ ਜੀ ਦਾ ਉਮਰ ਇਹਦੀ ਸਿਰਫ 19-20 ਸਾਲ ਦਾ ਮੈਰਿਟ ਹੈ ਨਾ ਮੈਰਿਟ ਅਨਮੈਰਿਡ ਅਨਮੈਰਿਡ ਹਾਂਜੀ ਐਕਸੀਡੈਂਟ ਦਾ ਪਤਾ ਕਿ ਕਿੱਦਾਂ ਹੋਇਆ ਕਿੱਥੇ ਹੋਇਆ ਖੰਨਾ ਰੋਡ ਤੇ ਹੋਇਆ ਫਨ ਤਾਂ ਮੈਨੂੰ ਤਾਂ ਹੁਣ ਹੀ ਖਬਰ ਮਿਲੀ ਸੀਗੀ ਉਹਦੀ ਮੰਮੀ ਲੈ ਕੇ ਆਈ ਆ ਮੈਂ ਤਾਂ ਕਹਿੰਦੇ ਕਿ ਤੁਸੀਂ ਹਸਪੀਟਲ ਦੇ ਵਿੱਚ ਚੱਲੋ ਮੇਰਾ ਬੇਟਾ ਦਾ ਐਕਸੀਡੈਂਟ ਹੋ ਗਿਆ ਜਦ ਮੈਂ ਇਹ ਕੰਮ ਆਪਣੇ ਬ੍ਰਦਰਸ ਦੇ ਨਾਲ ਹੀ ਜਾਂਦਾ ਸੀਗਾ ਉਹਦੇ ਨਾਲ ਮੋਟਰਸਾਈਕਲ ਜਿਹੜੀ ਪਿਅਰ ਕਰਦਾ ਸੀਗਾ ਨਾਲ ਆਪਣੇ ਭਰਾ ਦੇ ਤੇ ਮੋੜਸਿਆਂ ਦੇ ਇਕੱਲੇ ਜਾ ਰਹੇ ਸੀ ਨਾਲ ਹੋਰ ਤੁਸੀਂ ਨਾਲ ਕਹਿੰਦੇ ਕਿ ਇੱਕ ਹੋਰ ਸੀਗਾ ਮੁੰਡਾ ਉਹਦੇ ਵੀ ਕਹਿੰਦੇ ਲਤ ਲੁਪ ਕਿਤੇ ਸੱਟ ਲੱਗੀ ਆ ਹੁਣ ਮੈਨੂੰ ਉਹ ਨਾਲ ਪਰੰਤ ਇਨੀ ਡਿਟੇਲ ਜ਼ਿਆਦਾ ਪਤਾ ਨਹੀਂ ਹੈ ਜੀ ਮੈਨੂੰ ਤਾਂ ਬਸ ਇਹਦੇ ਪਤਾ ਸੀਗਾ ਮੁੰਡਾ ਸਣੀ ਦਾ ਪਰ ਬਹੁਤ ਜ਼ਿਆਦਾ ਧੋਖਾ ਹੋ ਗਿਆ ਕਿੰਨੇ ਕਿੰਨੇ ਸੀਗੇ ਜਿਹੜੇ ਇਹ ਐਕਸੀਡੈਂਟ ਤਿੰਨ ਦਾ ਨੇ ਕਹਿ ਰਹੇ ਨੇ ਮੈਂ ਤਾਂ ਤਿੰਨ ਦਾ ਦੇਖਿਆ ਹਾਂ ਹਾਂ ਜੀ ਦੋਨੋਂ ਰੈਫਰ ਕਰਕੇ ਆਏ ਮੇਰੋਂ ਨਾਮ ਬੋਬੀ ਪੇਂਟਰ ਹੈ ਜੀ ਤੇ ਕੀ ਹੋਇਆ ਜਿਹੜਾ ਐਕਸੀਡੈਂਟ ਹੋਇਆ ਇਹ ਅਸੀਂ ਮੜੀਏ ਚ ਬੈਠੇ ਸੀ ਜੀ ਮੈਂ ਰੰਗ ਕਰਦਾ ਸੀ ਜੀ ਉੱਥੇ ਸਾਨੂੰ ਖੜਕਾ ਹੋਇਆ ਅਸੀਂ 20 ਮਿੰਟ ਬਾਅਦ ਜਾ ਕੇ ਦੇਖਿਆ ਜੀ ਉੱਥੇ ਇਕੱਠ ਹੋਇਆ ਗੱਡੀ ਜਾਮ ਲੱਗਿਆ ਹੋਇਆ ਜੀ ਅਸੀਂ ਜਾ ਕੇ ਦੇਖਿਆ ਜੀ ਇੱਕ ਦੋ ਮੁੰਡੇ ਜ਼ਖਮ ਵੀ ਬਹੁਤ ਜ਼ਿਆਦਾ ਪਏ ਸੀ ਜੀ ਇੱਕ ਸਰਦਾਰ ਬੈਠਾ ਸੀ ਉਹ ਸਾਈਡ ਤੇ ਬੈਠਾ ਸੀ ਜੀ ਕਿੰਨੇ ਮੁੰਡੇ ਸੀ ਕਿੰਨੇ ਮੋਟਰਸਾਈਕਲਾਂ ਦੇ ਸੀ ਇਹ ਦੋ ਮੋਟਰਸਾਈਕਲ ਸੀ ਜੀ ਸਾਨੂੰ ਮੁੰਡੇ ਤਿੰਨ ਮਿਲੇ ਜੀ ਚੌਥੇ ਤਾਂ ਨਹੀਂ ਸਾਨੂੰ ਪਤਾ ਜੀ ਤੇ ਇਹਦੇ ਵਿੱਚ ਕੋਈ ਡੈਥ ਵੀ ਹੋਈ ਇੱਕ ਦੀ ਹੋਈ ਐ ਸਮਰਾਲੇ ਦਾ ਆਈਗੀ ਮੁੰਡਾ ਤੇ ਬਾਕੀਆਂ ਦੀ ਹਾਲਾਤ ਕਿਦਾਂ ਸੀਗੇ ਹਾਲਾਤ ਇੱਕ ਤੇ ਧੀਰੇ ਜਿਹਾ ਤੇ ਦੋ ਸਹੀ ਨੇ ਜੀ ਇਹਦੀ ਮੌਤ ਇਹਦਾ ਨਾਮ ਹੋਇਆ ਪਤਾ ਨਹੀਂ ਨਾਮ ਦਾ ਨਹੀਂ ਪਤਾ ਜੀ ਕਿੱਥੇ ਪ੍ਰੈਨ ਵਾਲੇ ਕਿੱਥੇ ਨੇ ਪਤਾ ਨਹੀਂ ਨਹੀਂ ਇਹ ਤਾਂ ਨਹੀਂ ਆਪਾਂ ਨੂੰ ਨਹੀਂ ਪਤਾ ਇਹ ਨਾ ਡਾਕਟਰ ਅਮਰਪ੍ਰੀਤ ਕੌਰ ਇਹ ਕੈਸুয়াল ਕੇਸ ਹੈ ਜੀ ਇਹਦਾ ਪਤਾ ਹਾਂਜੀ ਆ ਚਾਰ ਐਕਸੀਡੈਂਟ ਦੇ ਪੇਸ਼ੈਂਟ ਆਏ ਆ ਐਂਡ ਉਹਨਾਂ 'ਚ ਇੱਕ ਦੀ ਡੈਥ ਹੋਈ ਆ ਦੋ ਪੇਸ਼ੈਂਟ ਦਾ ਟ੍ਰੀਟਮੈਂਟ ਚੱਲ ਰਿਹਾ ਐਂਡ ਇੱਕ ਪੇਸ਼ੈਂਟ ਨੂੰ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਜਿਹੜੀ ਕੀ ਹੈਗਾ ਫਿਰਵਾਲਾ ਅੱਗੇ ਜਿਹੜੇ ਪੇਸ਼ੈਂਟ ਦੀ ਡੈਥ ਹੋਈ ਹੈ ਉਹ ਬਰਾਡ ਦੇ ਸੀ ਐਂਡ ਉਹਨਾਂ ਦਾ ਨਾਮ ਸਨੀ ਸਮਰਾਲੇ ਦੇ ਰਹਿਣ ਵਾਲੇ ਸੀਗੇ ਐਂਡ 22 ਉਹਨਾਂ ਦੀ ਏਜ ਸੀ ਤੇ ਜਿਹੜੇ ਪੇਸ਼ੈਂਟ ਹੈਗਾ ਜਵੀ ਹੈ ਉਹਨਾਂ ਉਹ ਕਿੱਥੇ ਰਹਿਣ ਵਾਲੇ ਕੀ ਨਾਲ ਇੱਕ ਪੇਸ਼ੈਂਟ ਜੀ ਗੁਰਜੀਤ ਸਿੰਘ ਉਹਨਾਂ ਨੂੰ ਸੰਡੇਗਟ ਰੈਪਰ ਕੀਤਾ ਐਂਡ ਰੂਪਲਦੀਪ ਐਂਡ ਅਰਸ਼ਦੀਪ ਅੰਡਰ ਟਰੀਟਮੈਂਟ ਹੈਗੇ ਜਿਹਨਾਂ ਨੂੰ ਰੈਪਰ ਕੀਤਾ ਜਿਨ੍ਹਾਂ ਨੂੰ ਦੋ ਤੋ ਦਾ ਹੈਗੇ ਸੀ ਕਿ ਉਹਨਾਂ ਦੀ ਕਾਫੀ ਸੇਵਰ ਸੀ ਹੈਡ ਇੰਜਰੀ ਸੀ ਐਂਡ ਅਨਕੌਂਸ਼ੀਅਸ ਸੀ ਪੇਸ਼ੈਂਟ